ਜਲੰਧਰ ਤੋਂ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਪਾਕਿਸਤਾਨੀ ਜਾਸੂਸ ਨਹੀਂ ਹੈ। ਹੁਣ ਹਾਲ ਹੀ ਦੇ ਵਿੱਚ ਪੁਲਿਸ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਅੱਜ ਸਵੇਰ ਤੋਂ ਹੀ ਇਹ ਖਬਰਾਂ ਸਾਹਮਣੇ ਆ ਰਹੀਆਂ ਸਨ ਕਿ ਜਲੰਧਰ ਤੋਂ ਇੱਕ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੇ ਪਾਕਿਸਤਾਨ ਨੂੰ ਇੱਕ ਅਜਿਹੀ ਐਪ ਬਣਾ ਕੇ ਦਿੱਤੀ ਸੀ ਜਿਸ ਦੇ ਵਿੱਚ ਭਾਰਤ ਦੇ ਜਿਹੜੇ ਬੈਨ ਕੀਤੇ ਚੈਨਲ ਸੀ ਪਾਕਿਸਤਾਨ ਸਰਕਾਰ ਦੇ ਵੱਲੋਂ, ਉਹ ਸਾਰੇ ਚੱਲਦੇ ਸਨ, ਜਿਸ ਕਰਕੇ ਇਸ ਐਪ ਰਾਹੀਂ ਜੋ ਪਾਕਿਸਤਾਨ ਹੈ ਉਹ ਭਾਰਤ ਦੀਆਂ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਦਾ ਸੀ। ਪਰ ਹੁਣ ਸਵੇਰ ਤੋਂ ਚੱਲ ਰਹੀਆਂ ਇਹਨਾਂ ਖਬਰਾਂ ਦਾ ਪੁਲਿਸ ਦੇ ਵੱਲੋਂ ਖੰਡਨ ਕਰ ਦਿੱਤਾ ਗਿਆ। ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਹ ਵਿਅਕਤੀ ਪਾਕਿਸਤਾਨੀ ਜਾਸੂਸ ਨਹੀਂ ਹੈ। ਉਹਨਾਂ ਕਿਹਾ ਕਿ ਗੁਜਰਾਤ ਪੁਲਿਸ ਬੀਤੇ ਕੱਲ ਸਾਡੇ ਕੋਲ ਸਹਿਯੋਗ ਮੰਗਣ ਆਈ ਸੀ ਅਤੇ ਅਵਤਾਰ ਨਗਰ ਦੇ ਵਿੱਚ ਰੇਡ ਕੀਤੀ ਗਈ। ਛਾਪੇਮਾਰੀ ਦੌਰਾਨ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੁਜਰਾਤ ਪੁਲਿਸ ਆਪਣੇ ਨਾਲ ਲੈ ਗਈ। ਪੁਲਿਸ ਦੇ ਵੱਲੋਂ ਇਸ ਦੌਰਾਨ ਗੱਲਬਾਤ ਕਰਦਿਆਂ ਦੱਸਿਆ ਗਿਆ ਹੈ ਕਿ ਇਸ ਵਿਅਕਤੀ ਦੇ ਉੱਤੇ IT act ਦੇ ਤਹਿਤ ਹੋਰ ਵੀ ਕਈ ਮਾਮਲੇ ਦਰਜ ਨੇ, ਜਿਸ ਕਰਕੇ ਗੁਜਰਾਤ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਉਹਨਾਂ ਕਿਹਾ ਕਿ ਸਵੇਰ ਤੋਂ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ ਪਾਕਿਸਤਾਨੀ ਜਾਸੂਸ ਦੀ ਗ੍ਰਿਫਤਾਰੀਆਂ ਦੀਆਂ ਖਬਰਾਂ ਬਿਲਕੁਲ ਵੀ ਸੱਚੀਆਂ ਨਹੀਂ ਨੇ।
ਉਹ ਸਾਡੇ ਕੋਲ ਕੱਲ੍ਹ ਹੈਲਪ ਵਾਸਤੇ ਆਏ ਸੀਗੇ ਕਿ ਸਾਨੂੰ ਪੁਲਿਸ ਹੈਲਪ ਚਾਹੀਦੀ। ਇੱਥੋਂ ਉਹਨਾਂ ਨੇ ਕੋਈ ਉੱਥੇ FIR ਦਰਜ ਹੈ ਸਾਈਬਰ ਕ੍ਰਾਈਮ ਤਹਿਤ IT act ਦੀ 379, 420 ਅਤੇ IT act plus copyright act, ਅਤੇ ਉਹਦੇ ਵਿੱਚ ਉਹ ਸਾਡੀ ਹੈਲਪ ਲੈਣ ਆਏ ਸੀਗੇ। ਅਤੇ ਫਿਰ ਉਹਨਾਂ ਨੇ ਉਸ ਇੱਕ ਇੱਥੋਂ ਕੋਈ ਮੁਰਤਜ਼ਾ ਅਲੀ ਨਾਮ ਦਾ ਬੰਦਾ ਇੱਥੇ ਅਵਤਾਰ ਨਗਰ ਰਹਿੰਦਾ ਸੀਗਾ, ਉਹਨੂੰ ਉਹ ਨਾਲ ਲੈ ਗਏ।
ਕੀ ਮਾਮਲਾ ਕੀ ਹੈ ਸਰ, ਦੱਸਿਆ ਉਹਨਾਂ ਨੇ?
ਮਾਮਲਾ ਸਰ, ਉਹਨਾਂ ਦੇ ਦੱਸਣ ਮੁਤਾਬਕ ਇਹ ਕੋਈ ਉੱਥੇ ਕਾਪੀਰਾਈਟ ਐਕਟ ਦਾ ਮੁਕੱਦਮਾ ਦਰਜ ਹੈ ਕੋਈ, ਜਿਵੇਂ ਹੋਟਸਟਾਰ ਚੈਨਲ ਚੱਲਦੇ, ਜਿਹਦੇ ਗੇਮਸ ਵਗੈਰਾ ਚੱਲਦੀਆਂ, ਅਤੇ ਉਹਦੀ ਉਹ ਕਾਪੀ ਕਰਕੇ ਅੱਗੇ ਉਹ ਸਬਸਕ੍ਰਾਈਬ ਕਰਾਉਂਦਾ ਸੀਗਾ ਅਤੇ ਉਹਦੇ ਅਕਾਊਂਟ 'ਚ ਪੈਸੇ ਆਉਂਦੇ ਸੀਗੇ।
ਸੋਸ਼ਲ ਮੀਡੀਆ ਦੇ ਵਿੱਚ ਬਹੁਤ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਾਸੂਸ ਹੈ, ਪਾਕਿਸਤਾਨ ਦਾ ਇਹਨਾਂ ਨਾਲ ਕੋਈ ਰਾਬਤਾ ਹੈਗਾ, ਕੋਈ ਇੱਦਾਂ ਦੇ ਮਾਮਲੇ ਵੀ ਹੈ?
ਨਹੀਂ, ਜਿੰਨੀ ਮੈਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਉਹਨਾਂ ਮੁਤਾਬਕ, ਮੇਰੀ ਬਾਅਦ ਵਿੱਚ ਵੀ ਗੱਲ ਹੋਈ, ਕੋਈ ਜਸੂਸੀ ਟਾਈਪ ਵਾਲੀ ਕੋਈ ਗੱਲ ਨਹੀਂ, ਸਿਰਫ ਕਾਪੀਰਾਈਟ ਐਕਟ, IT act ਹੈ।
ਕੋਈ ਔਨਲਾਈਨ ਠੱਗੀ ਦਾ ਵੀ ਉਹਦੇ 'ਚ ਗੱਲ ਕੀਤੀ ਗਈ?
ਨਹੀਂ, ਔਨਲਾਈਨ ਠੱਗੀ ਨਹੀਂ ਹੈ, ਸਿਰਫ ਇਹੋ ਹੀ ਸੀਗਾ ਕਿ ਉਸ ਜਿਹੜਾ ਹੋਟਸਟਾਰ ਚੈਨਲ ਹੈ ਉਹਦੇ ਕਾਪੀ ਕਰਕੇ ਉਹਦੀ ਕੋਈ ਪਤਾ ਨਹੀਂ ਕੀ ਸਿਸਟਮ ਸੀਗਾ, ਉਹਦੇ ਮੁਤਾਬਕ ਉਹਨੂੰ ਉਹਦੇ ਖਿਲਾਫ FIR ਦਰਜ ਹੈ ਕਿ ਉੱਧਰੋਂ ਚਲਾਉਂਦਾ।